ਲਗਾਤਾਰ ਫੁੱਟ। ਸੋ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਘੱਗਰ ਦੇ ਵਿੱਚ ਪਾਣੀ ਆਇਆ ਸੀ ਤਾਂ ਜੋ ਫੱਟਿਆਂ ਵਾਲਾ ਪੁਲ ਉਸ ਵਕਤ ਤੋੜਨਾ ਪਿਆ ਸੀ ਮਜਬੂਰੀ ਵਾਸਤੇ, ਉਸ ਦੀ ਜਗ੍ਹਾ ਤੇ ਪ੍ਰਸ਼ਾਸਨ ਦੇ ਵੱਲੋਂ ਇੱਕ ਨਵਾਂ ਪੁਲ ਜਿਹੜਾ ਤਿਆਰ ਕਰ ਦਿੱਤਾ ਗਿਆ ਸੀ। ਸੋ ਉਸ ਪੁਲ ਦੀਆਂ ਇਹ ਤਸਵੀਰਾਂ ਨੇ। ਤਾਂ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧਦਾ ਨਜ਼ਰ ਆ ਰਿਹਾ। ਸੋ ਕੱਲ੍ਹ ਪੰਦਰਾਂ ਤੇ ਇਸ ਵਕਤ ਵੀਹ ਫੁੱਟ ਜਿਹੜੀ ਘੱਗਰ ਨਦੀ ਉਹ ਹੋ ਚੁੱਕੀ ਆ। ਤਾਂ ਵੇਖ ਸਕਦੇ ਹੋ ਘੱਗਰ ਦੇ ਵਿੱਚ ਪਾਣੀ ਦਾ ਲਗਾਤਾਰ ਪੱਧਰ ਵੱਧ ਰਿਹਾ, ਤਾਂ ਨਾਲ ਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ ਕਿ ਜਿਹੜੇ ਕਿਤੇ ਨਾ ਕਿਤੇ ਕਮਜ਼ੋਰ ਜਿਹੜੇ ਬੰਨ੍ਹ ਲੱਗਦੇ ਨੇ ਤਾਂ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਸੋ ਮਿੱਟੀ ਦਾ ਪ੍ਰਬੰਧ ਲਗਾਤਾਰ ਕੀਤਾ ਜਾ ਰਿਹਾ, ਥੈਲੇ ਆ ਜਿਹੜੇ ਉਹ ਮਿੱਟੀ ਦੇ ਭਰ ਕੇ ਰੱਖੇ ਜਾ ਰਹੇ ਨੇ ਤਾਂ ਕਿ ਜੋ ਦੋ ਹਜ਼ਾਰ ਤੇਈ ਵਾਲੇ ਹਾਲਾਤ ਬਣੇ ਸੀ ਉਹ ਹਾਲਾਤ ਦੁਬਾਰੇ ਨਾ ਬਣਨ। ਤਾਂ ਉਸ ਦੇ ਸੰਬੰਧ ਦੇ ਵਿੱਚ ਲਗਾਤਾਰ ਜਿਹੜੇ ਲੋਕ ਨੇ ਉਹ ਹਰਕਤ ਦੇ ਵਿੱਚ ਨੇ। ਸੋ ਆਪੋ ਆਪਣੇ ਬੰਨਾਂ ਨੂੰ ਤਕਰੀਬਨ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਦੂਜੇ ਪਾਸੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਵੀ ਲਗਾਤਾਰ ਵੱਧਦਾ ਜਾ ਰਿਹਾ। ਸੋ ਕੱਲ੍ਹ ਪੰਦਰਾਂ ਸ਼ਾਮ ਤੱਕ ਸੋਲਾਂ ਫੁੱਟ ਸੀ ਤੇ ਸਵੇਰੇ ਅੱਜ ਤਕਰੀਬਨ ਵੀਹ ਫੁੱਟ ਪਾਣੀ ਹੋ ਚੁੱਕਿਆ। ਸੋ ਲਗਾਤਾਰ ਤਸਵੀਰਾਂ ਘੱਗਰ ਨਦੀ ਦੀਆਂ ਸਰਦੂਲਗੜ੍ਹ ਤੋਂ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜ਼ਿਆਦਾ ਬਾਰਿਸ਼ਾਂ ਹੋਣ ਕਰਕੇ ਪੰਜਾਬ ਦੇ ਵਿੱਚ ਵੀ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ। ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਹੋਇਆ, ਸਕੂਲਾਂ ਦੇ ਵਿੱਚ ਛੁੱਟੀਆਂ ਉਹ ਵੀ ਕਰ ਦਿੱਤੀਆਂ ਗਈਆਂ ਨੇ। ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹੇ ਪਾਣੀ ਦੀ ਮਾਰ ਦੇ ਹੇਠ ਵਿੱਚ ਚੱਲ ਰਹੇ ਨੇ। ਸੋ ਹਰੀਕੇ ਪੱਤਣ ਉੱਥੇ ਵੀ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਨੇ। ਸੋ ਕਹਿੰਦੇ ਨੇ ਕਿ ਉੱਨੀ ਸੌ ਅਠਾਸੀ ਦੇ ਜਿਹੜੇ ਦਾ ਜਿਹੜਾ ਰਿਕਾਰਡ ਸੀ ਉਹ ਇਸ ਵਕਤ ਇਸ ਵਾਰ ਪਾਣੀ ਨੇ ਤੋੜਿਆ। ਸੋ ਉੱਨੀ ਸੌ ਅਠਾਸੀ ਦੇ ਵਿੱਚ ਇਹ ਜਿਹੜੇ ਹਾਲਾਤ ਬਣੇ ਸੀ ਜੋ ਇਸ ਵਕਤ ਦੋ ਹਜ਼ਾਰ ਪੱਚੀ ਦੇ ਵਿੱਚ ਬਣੇ ਹੋਏ ਨੇ। ਤਾਂ ਤੁਹਾਨੂੰ ਫਿਲਹਾਲ ਇਹ ਤਸਵੀਰਾਂ ਸਰਦੂਲਗੜ੍ਹ ਘੱਗਰ ਨਦੀ ਦੀਆਂ ਵਿਖਾ ਰਹੇ ਹਾਂ। ਤਾਂ ਵੇਖ ਸਕਦੇ ਹੋ ਸਾਹਮਣੇ ਜੋ ਘੱਗਰ ਦੇ ਉੱਪਰ ਬਿਲਕੁਲ ਜਿਹੜਾ ਸਰਦੂਲਗੜ੍ਹ ਪਿੰਡ ਵਸਿਆ ਹੋਇਆ। ਸੋ ਪਿਛਲੇ ਵਾਰ ਇਸ ਜਗ੍ਹਾ ਦੀ ਗੱਲ ਕਰੀਏ ਤਾਂ ਪਿਛਲੇ ਵਾਰ ਇਸ ਜਗ੍ਹਾ ਦੇ ਉੱਪਰ ਬਹੁਤ ਸਾਰੇ ਜਿਹੜੇ ਬੰਨ ਉਹ ਰੋੜਕੀ ਵਾਲੀ ਸਾਈਡ ਦੇ ਵੀ ਟੁੱਟੇ ਸਨ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਦੂਜੇ ਪਾਸੇ ਭੂੰਦੜ ਪਿੰਡ, ਜਿੱਥੇ ਹੁਣੇ-ਹੁਣੇ ਇੱਕ ਅਨਾਉਂਸਮੈਂਟ ਹੋਈ ਹੈ ਕਿ ਪਿੰਡ ਵਾਲਿਆਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾਇਆ ਗਿਆ ਤਾਂ ਕਿ ਜੋ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਸੋ ਉਸ ਵਿਸ਼ੇ ਤੇ ਗੱਲ ਕੀਤੀ ਜਾਵੇ। ਜਿਹੜੇ ਬੰਨ ਕਮਜ਼ੋਰ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਅਹਿਮ ਮੀਟਿੰਗ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਹੋਈ ਹੈ।
ਸੋ ਨਵੇਂ ਬਣੇ ਪੁਲ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਪੁਰਾਣਾ ਫੱਟਿਆਂ ਵਾਲਾ ਪੁਲ ਹੁੰਦਾ ਸੀ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਹ ਪੁਲ ਲੋਕਾਂ ਨੂੰ ਜਿਹੜਾ ਤਿਆਰ ਕਰਕੇ ਦਿੱਤਾ ਸੀ। ਤਾਂ ਸਾਹਮਣੇ ਦੇਖ ਸਕਦੇ ਹੋ ਕਿ ਸਰਦੂਲਗੜ੍ਹ ਪਿੰਡ ਜੋ ਬਿਲਕੁਲ ਘੱਗਰ ਦੇ ਕੰਢੇ ਦੇ ਉੱਤੇ ਵਸਿਆ ਹੋਇਆ। ਤਾਂ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਵੇਖਦੇ ਹੋ, ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਨੇ। ਇਹ ਹੈ ਜੀ ਪਿੰਡ ਭੁੰਦੜ। ਸੋ ਇਹ ਜਿਹੜਾ ਤੁਸੀਂ ਬੁਰਜੀਆਂ ਵੇਖ ਰਹੇ ਹੋ, ਇਹ ਉਸ ਪੁਲ ਦੀਆਂ ਨੇ ਜੋ ਦੋ ਹਜ਼ਾਰ ਤੇਈ ਦੇ ਵਿੱਚ ਮਜਬੂਰਨ ਬਸ ਤੋੜਨਾ ਪਿਆ ਸੀ। ਬਹੁਤ ਸਾਰੀ ਕੇਲੀ ਇਸ ਪੁਲ ਦੇ ਵਿੱਚ ਆ ਕੇ ਫਸੀ ਸੀ, ਕਿਉਂਕਿ ਪੁਲ ਬਹੁਤ ਹੀ ਜ਼ਿਆਦਾ ਨੀਵਾਂ ਸੀ। ਇਹ ਨਿਸ਼ਾਨੀਆਂ ਪਈਆਂ ਨੇ ਪੁਰਾਣੇ ਪੁਲ ਦੀਆਂ। ਸਾਹਮਣੇ ਡੇਰਾ ਸਾਹਿਬ ਬਣਿਆ ਹੋਇਆ ਹੈ।
ਤਾਂ ਉਸ ਤੋਂ ਬਾਅਦ ਇਹ ਜਿਹੜਾ ਪੁਲ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਤਿਆਰ ਕਰਕੇ ਦਿੱਤਾ ਗਿਆ ਸੀ। ਤੋੜਨ ਵੇਲੇ ਉਸ ਵਕਤ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜਲਦੀ ਹੀ ਉਹਨਾਂ ਨੂੰ ਇੱਕ ਪੁਲ ਹੈ ਜਿਹੜਾ ਉਹ ਤਿਆਰ ਕਰਕੇ ਦਿੱਤਾ ਜਾਊਗਾ। ਤਾਂ ਪੁਲ ਤੋੜਨ ਤੋਂ ਬਾਅਦ ਇਹ ਪੁਲ ਜਿਹੜਾ ਤਿਆਰ ਕੀਤਾ ਗਿਆ ਸੀ। ਤਾਂ ਇਸ ਵਕਤ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘੱਗਰ ਨਦੀ ਲਗਾਤਾਰ ਉਫਾਨ ਤੇ ਚੱਲ ਰਹੀ ਹੈ। ਸੋ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਉਹ ਵੱਧ ਰਿਹਾ। ਕੱਲ੍ਹ ਪੰਦਰਾਂ ਤੇ ਇਸ ਵਕਤ ਵੀਹ ਫੁੱਟ ਦੇ ਕਰੀਬ ਪਾਣੀ ਹੋ ਚੁੱਕਿਆ। ਸੋ ਕਿਤੇ ਨਾ ਕਿਤੇ ਕਿਸਾਨਾਂ ਦੀਆਂ ਚਿੰਤਾ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਉਹਨਾਂ ਨੂੰ ਵੇਖ ਕੇ ਕਿਸਾਨ ਹੈ ਜਿਹੜੇ ਉਹ ਡਰੇ ਹੋਏ ਨੇ ਕਿ ਫਿਰ ਤੋਂ ਦੋ ਹਜ਼ਾਰ ਤੇਈ ਵਾਲਾ ਜਿਹੜਾ ਮਾਹੌਲ ਹੈ ਉਹ ਨਾ ਬਣ ਸਕੇ।
ਆ ਕਿੱਥੋਂ ਕਿੱਥੋਂ ਪਾਣੀ ਉੱਥੇ ਵੀ ਲਾ ਉਹਦੀ ਅੱਡੀ ਰਮਾਂ ਦੀ ਕੱਟ ਲਿਆ। ਇਹ ਸਾਈਡਾਂ 'ਚ ਪਾਣੀ ਅੰਦਰ ਤੱਕ ਉਹ ਸਾਈਡਾਂ ਦੇ ਪ੍ਰਵਾਹ ਉਹ ਕੱਲਾ ਦਿਖਦਾ ਨਹੀਂ ਬਈ ਉਹਦਾ ਮਾਤਾ ਨੂੰ ਬਚਾਇਆ। ਅੱਲਾ ਉਹ ਡੁੱਬ ਗਿਆ। ਮੈਂ ਉਹ ਅੱਲਾ ਉਹ ਕਮਰਾ
ਸੋ ਲਗਾਤਾਰ ਤਸਵੀਰਾਂ ਸਰਦੂਲਗੜ੍ਹ ਘੱਗਰ ਨਦੀ ਦੀਆਂ ਵਿਖਾ ਰਹੇ ਹਾਂ, ਜਿੱਥੇ ਲਗਾਤਾਰ ਪਾਣੀ ਦਾ ਪੱਧਰ ਤੁਹਾਨੂੰ ਵੱਧਦਾ ਹੀ ਦਿਖਾਈ ਦੇ ਰਿਹਾ। ਸੋ ਇਹ ਤਸਵੀਰਾਂ ਪੁਰਾਣੇ ਪੁਲ ਦੀਆਂ ਵੇਖ ਸਕਦੇ ਹੋ। ਉਸ ਦੇ ਨਾਲੋਂ ਕਾਫੀ ਉੱਚਾ ਜਿਹੜਾ ਇਹ ਪੁਲ ਤਿਆਰ ਕਰਕੇ ਦਿੱਤਾ,
ਉਹ ਕਮਰੇ ਨੂੰ
ਤਾਂ ਕਿ ਲੋਕਾਂ ਨੂੰ ਲੰਘਣ ਦੇ ਲਈ ਕੋਈ ਪਰੇਸ਼ਾਨੀ ਨਾ ਆਵੇ।
ਜਦੋਂ ਜਾਣਾ ਇਸ ਵਾਰੀ ਕਿੰਨੇ ਪਾਣੀ ਉਹ ਦੇਖੋ ਬਾਹਰ। ਇਹ ਦੇਖੀ ਹੁਣ ਹੁਣ ਬੁੱਢਾ ਨਹੀਂ ਲੱਗਿਆ ਉਹ ਗਿਆ ਨਾ, ਉਹ ਵਰ ਗਏ, ਉਹ ਵਰ ਗਏ।
ਵੜ ਗਏ, ਵੜ ਗਏ।
ਨਹੀਂ ਹੈਗੀ।
ਵੱਧ ਰਿਹਾ ਜੀ ਪਾਣੀ ਲਗਾਤਾਰ,
ਹਾਂ, ਆਪ ਕਰਕੇ ਵਗ ਲਿਆ। ਉਹ ਜਮਾ ਥੱਲੇ ਸੀ, ਉੱਤੋਂ ਦੀ ਹੋ ਗਿਆ। ਉੱਤੇ ਵਾਲੇ ਖੜੇ ਆ।
ਰਾਤੇ ਰਾਤ ਪੰਜ ਫੁੱਟ ਵੱਧ ਗਈ ਇਹਦੇ।
ਹਾਂ ਹਾਂ, ਹਲੇ ਕੀ ਪਤਾ ਕਿੰਨਾ ਕੁ ਵਧੂਗਾ। ਆ ਵੀਹ ਤੇ ਆ ਰਹੇ ਵੀਡੀਓ।
ਹਾਂ, ਵੀਹ ਫੁੱਟ ਹੋ ਗਿਆ ਕਹਿੰਦੇ।
ਉਹ ਸੀਗਾ, ਉਹ ਲਿਖਿਆ ਹੋਇਆ ਵੀਹ ਫੁੱਟ।
ਹੂੰ, ਪੁਰਾਣੀ ਬੁਰਜੀ ਦੇ ਉੱਤੇ ਲੱਗਿਆ ਲੇਵਲ।
ਉਹ ਸੀਗਾ। ਹਾਂ,
ਸਭ ਵੀਹ ਫੁੱਟ,
ਹੋਰ ਕਿਵੇਂ ਵੀਰਾ?
ਵੀਹ ਫੁੱਟ ਦੀ ਨਿਸ਼ਾਨੀ ਹੈ ਜਿਹੜੀ ਦੇਖ ਰਹੇ ਹੋ। ਵੀਹ ਫੁੱਟ ਪਾਣੀ ਹੋ ਚੁੱਕਿਆ ਹੈ,
ਪਤਾ ਹੀ ਨਹੀਂ ਕਿੰਨੇ ਕੁ ਦੇਖ ਲੈ ਮੋਟਰਸਾਈਕਲ ਵੀ।
ਵੀਹ ਫੁੱਟ ਇਹਦੇ ਤੱਕ ਪਾਣੀ ਆ ਗਿਆ ਸੀ, ਚਿੱਟੀ ਗਲੀ ਤੱਕ। ਵੀਹ ਵੀਹ ਹਾਂ, ਹੋਰ ਆ ਲਿਖਿਆ ਹੋਇਆ ਇਹਦੇ।
ਵੀਹ ਹੋ ਗਈ। ਪੁਰਾਣੀ ਗੇਜ ਲੱਗੀ ਹੋਈ ਆ ਉਹ ਸਾਹਮਣੇ। ਸੋ ਵੀਹ ਫੁੱਟ ਜੋ ਪੁਰਾਣੇ ਪੁਲ ਦੀ ਜਿਹੜੀ ਗੇਜ ਲੱਗੀ ਆ, ਉਹਦੇ ਅਨੁਸਾਰ ਵੀਹ ਫੁੱਟ ਪਾਣੀ ਜਿਹੜਾ ਫੱਟਿਆਂ ਵਾਲੇ ਪੁਲ ਕੋਲੇ ਹੋ ਚੁੱਕਿਆ ਇਸ ਵਕਤ। ਸੋ ਕਿਤੇ ਨਾ ਕਿਤੇ ਲੋਕਾਂ ਦੀਆਂ ਚਿੰਤਾਵਾਂ ਜਿਹੜੀਆਂ ਉਹ ਵੱਧ ਰਹੀਆਂ ਨੇ ਕਿ ਕਿਤੇ ਫੇਰ ਤੋਂ ਦੋ ਹਜ਼ਾਰ ਤੇਈ ਵਾਲਾ ਮਾਹੌਲ ਨਾ ਹੋ ਸਕੇ। ਸੋ ਵੇਖ ਸਕਦੇ ਹੋ ਬਿਲਕੁਲ ਘੱਗਰ ਦੇ ਕੰਢੇ ਦੇ ਉੱਤੇ ਵਸਿਆ ਸਰਦੂਲਗੜ੍ਹ ਪਿੰਡ। ਸੋ ਲੋਕ ਇਕੱਠੇ ਹੋ ਰਹੇ ਨੇ ਤਾਂ ਕਿ ਲਗਾਤਾਰ ਪਾਣੀ ਜਿਹੜਾ ਵੱਧ ਰਿਹਾ, ਕਿਤੇ ਨਾ ਕਿਤੇ ਥੋੜਾ ਬਹੁਤਾ ਡਰ ਲੋਕਾਂ ਦੇ ਵਿੱਚ ਸਹਿਮ ਹੈ ਜਿਹੜਾ ਉਹ ਬਣਦਾ ਜਾ ਰਿਹਾ।
ਨਾਲੀ ਤੇ ਨਾਲੀ ਤੋਂ ਦੇਖਣਾ ਪੈਂਦਾ।
ਉਹ ਵੀਹ ਫੁੱਟ ਹੋ ਰਹੀ ਆ ਉਹਦੇ ਪੁਰਾਣੇ ਪੁਲ ਤੇ ਉਹ ਸੇ। ਕੀ ਹਾਲ ਆ ਬਾਈ? ਠੀਕ ਹੈ। ਹਾਂ ਹਾਂ, ਵਧੀਆ ਵਧੀਆ। ਆ ਦੇਖ ਨਿਸ਼ਾਨੀ ਲੱਗੀ ਹੋਈ ਹੋ ਸੇ।
ਹਾਂ, ਹੋਰ ਬਾਕੀ ਵੀਹ ਫੁੱਟ ਹੋ ਗਏ। ਉਹ ਉਹ ਲਿਖਿਆ ਹੋਇਆ ਵੀਹ ਫੁੱਟ। ਪੁਰਾਣੇ ਪੁਲ ਤੋਂ ਉੱਤੋਂ ਦੀ।
ਸਾਡੇ
ਆਹ ਕੀ ਲਿਆਂਦੀ ਘਰੀ ਆ। ਮੈਂ ਕੂੜਾ ਸਿੱਟਣ ਆਈ ਸੀਗੀ। ਹਾਂ, ਇਹ ਤਾਂ ਹੁਣ ਤਾਂ ਪੁਲ ਘਰੇ ਹੀ ਰਹਿੰਦਾ ਗੱਲ ਦਾ। ਹੁਣ ਲਈ ਦੇਖਣ ਆਈ ਜਾਂਦੇ ਸਾਡੇ ਕੋਲ। ਵਧੀਆ, ਠੀਕ ਆ। ਰੋਟੀ ਪਾਣੀ ਚਲੋ ਠੀਕ ਆ।
ਕਿਹੜਾ ਪਿੰਡ ਹੈ ਬਾਈ ਤੁਹਾਡਾ?
ਮੈਲਡੀ।
ਠੀਕ ਹੈ, ਫਿਰ ਤਾਂ ਮੇਰੇ ਗੁਆਂਢ ਹੀ ਹੈ।
ਛੋਟਾ ਕਿਹੜਾ ਜੀ?
ਰੋੜੀ।
ਅੱਛਾ, ਰੋਡ।
ਉਹ ਲੱਕੜ ਉਨੀ ਗਾਂਹ ਹੋ ਜਾਂਦੀ, ਉਨੀ ਗਾਂਹ ਹੋ ਜਾਂਦੀ। ਮੈਨੂੰ ਲੱਗਦਾ ਬੰਨੀ ਹੋਈ ਆ ਉਹ।
ਹੂੰ।
ਬੰਨੀਆਂ ਹੋਣਗੀਆਂ, ਬੰਨੀ ਹੋਈ ਹੈ, ਨਹੀਂ ਤਾਂ ਤਰ ਜਾਂਦੀ। ਬੰਨੀਆਂ ਹੋਈਆਂ ਨੇ। ਹਾਂ, ਇਹ ਨਹੀਂ ਬੰਨੀ, ਇਹ ਤਾਂ ਇਹੀ ਪਿਆ ਹੈਗਾ। ਉਹੀ ਬੰਨੀ, ਇਹ ਭਾਰੀ ਵਾਲਾ ਗਾ ਹੈ ਤਾਂ ਉਹ ਵੀ ਕ- ਕੁਆਟਾ ਹੋਊਗਾ। ਕੁਆਟਾ ਤਾਂ ਇਹਦੇ ਮੂਹਰੇ ਕੁਝ ਵੀ ਨਹੀਂਗਾ। ਇਹ ਤਾਂ ਇੱਥੋਂ ਤਾਂ ਉਹਦੀ ਹੋ ਜੂਗੀ ਧੱਕ ਕੇ।
ਆਇਆ ਚੱਲੀਏ ਘਰੇ ਨੂੰ, ਇੱਥੇ ਡਿੱਗ ਡਿੱਗ ਜੇ ਨਾ। ਜੋੜ ਜੋੜ ਨਹੀਂ ਹੈਗੀ ਇਹ। ਆ ਜਾ, ਜੋੜ ਨਹੀਂ ਹੈਗੀ ਦਾ ਪ੍ਰਬੰਧ ਹੀ ਨਹੀਂ। ਹੁਣ ਤਾਂ ਜੋੜ ਜੋੜ ਨਹੀਂ। ਕੋਈ ਨਾ ਹੁੰਦੇ ਫਿਰ। ਜਿਹੜਾ ਇਹ ਵੀਡੀਓ ਜਿਹੜਾ।